ਅੱਛਾ, ਇਹ ਵੀ ਸੁਣਾਤੀ ਵੀ ਸਰਪੰਚ ਸਾਹਿਬ ਨੂੰ ਵੀ ਕਹਿਤਾ ਤੂੰ।
ਹੋਰ ਜੀ ਸਰਪੰਚ ਜੀ, ਹੱਸੀ ਕਾਲ।
ਠੀਕ ਆ ਠੀਕ ਆ ਮੰਗੂ।
ਕੀ ਜੱਬ ਜਾ ਪਾਈ ਖੜੇ ਹੋ?
ਕੁਛ ਨਹੀਂ, ਬਸ ਇਹਨਾਂ ਦਾ।
ਮੈਂ ਤਾਂ ਐਂ ਕਹਿੰਦੀ ਸੀਗੀ ਵੀ ਆਪਾਂ ਨਾ ਦੋ ਗੱਟੇ ਵੜੇਵਿਆਂ ਦੇ ਚੱਕ ਲਿਓ, ਇਹਨੂੰ ਦੁੱਧ ਪਤਲਾ ਮਿਲਦਾ ਵਿਚਾਰੀ ਨੂੰ, ਮਾੜਾ ਮੋਟਾ ਦੁੱਧ ਸੰਘਣਾ ਦੇਣ ਲੱਗ ਜਾਣਗੀਆਂ ਮੈਸਾਂ ਆਪਣੀਆਂ।
ਤੂੰ ਬੱਬੀ ਮਾੜਾ ਮੋਟਾ ਚੱਜ ਦਾ ਪਾ ਦਿਆ ਕਰਨਾ ਫਿਰ।
ਹੱਦ ਹੋ ਗਈ। ਮ- ਤੁਸੀਂ ਐਂ ਕਰਿਓ, ਹੁਣ ਕੱਲ ਤੋਂ ਆਪੀ ਚੋ ਕੇ ਆਪੀ ਪਾ ਦਿਆ ਕਰੋ, ਨਹੀਂ ਫਿਰ ਬਾਲਟੀ ਚਕਾ ਦਿਆ ਕਰੋ ਦੁੱਧ ਵਾਲੀ।
ਉਹ ਮੈਨੂੰ ਤੇਰੀ ਆਦਤ ਦਾ ਪਤਾ ਵੀ ਤੂੰ ਸੁਧਰ ਨਹੀਂ ਸਕਦੀ, ਪਾਣੀ ਤੂੰ ਪਾਉਣੀ ਪਾਉਣੀ ਆ, ਠੀਕ ਆ।
ਆ ਦੇਖ ਲੈ, ਦੇਖ ਲੈ ਬਾਪੂ, ਹੁਣ ਇੰਨੇ ਜਣੇ ਦੇ ਖੜੇ ਆ, ਬੇਇੱਜ਼ਤੀ ਕਰਦਾ ਮੇਰੀ।
ਉਹ ਭਾਈ,
ਬੇਇੱਜ਼ਤੀ ਬਾਪੂ ਯਾਰ ਕੀ, ਮੈਂ ਸੱਚੀ ਗੱਲ ਕਹਿਣਾ ਯਾਰ ਮੈਂ।
ਜੇ ਮੈਂ ਬੋਲਦੀ ਆ ਫਿਰ ਕਹਿੰਦੇ ਬੋਲਦੀ ਆ, ਬੋਲਾਂ ਨਾ ਹੋਰ ਰੋਵਾਂ ਜੰਮਣ ਵਾਲਿਆਂ ਨੂੰ।
ਉਹ ਤੂੰ ਇੰਨੇ ਫਰਵੇਜ ਨਾ ਕਰਿਆ
ਉਹ
ਮੰਗੂ ਸਿਆਂ,
ਕਰ।
ਸਹੁਰੇ ਤੁਸੀਂ
ਗੌਰ ਰੱਖਿਆ ਕਰ ਭਰਜਾਈ ਚ।
ਮੇਰੀ ਗੱਲ ਸੁਣੋ ਸਰਪੰਚ ਸਾਹਿਬ ਇੱਕ ਮਿੰਟ, ਮੈਂ ਤੁਹਾਡੇ ਕਹੇ ਤੋਂ ਜੇ ਚੁੱਪ ਕਰ ਗਿਆ, ਗੱਲ ਇਹ ਨਹੀਂ ਵੀ ਮੈਂ ਤੋਂ ਡਰਦਾ ਗਾ। ਚਲੋ ਸਰਪੰਚ ਸਾਹਿਬ, ਮੈਨੂੰ ਹੋਰ ਵੀ ਬਹੁਤ ਕੰਮ ਆ ਹਨਾ, ਤੁਸੀਂ ਕਰੋ ਗੱਲਬਾਤ ਹਨਾ।
ਅੱਛਾ ਚੱਲ ਕੋਈ ਗੱਲ ਨਹੀਂ ਮੰਗੂ ਸਿਆਂ, ਖਿਆਲ ਰੱਖਿਆ ਕਰ, ਸਮਝ ਗਿਆ?
ਹਾਂ ਚਲੋ ਤੁਸੀਂ ਕਰੋ ਗੱਲ ਹਨਾ।
ਹਾਂ ਕੋਈ ਗੱਲ ਨਹੀਂ, ਨਹੀਂ ਖਿਆਲ ਫਿਰ ਅਸੀਂ ਵੀ ਰੱਖ ਲਾਂਗੇ।
ਅ- ਸਰਪੰਚ ਸਾਹਿਬ ਜੀ, ਮੇਰੀ ਗੱਲ ਸੁਣਿਓ।
ਹਾਂਜੀ
ਹੁਣ ਇਹ ਤਾਂ ਉਹਦੇ ਦਾ ਨਾ ਆਹੀ ਗੱਲ ਕਹੀ ਜਾਂਦਾ ਵੀ ਮੈਂ ਕਿਹੜਾ ਡਰਦਾ, ਮੈਂ ਕਿਹੜਾ ਡਰਦਾ, ਜੇ ਮੈਂ ਚੁੱਪ ਕਰ ਗਿਆ। ਇਹਨੂੰ ਤੁਸੀਂ ਸਮਝਾਓ ਨਾ ਮਾੜਾ ਮੋਟਾ।
ਸਮਝਾ ਦਾਂਗੇ ਜੀ, ਕੋਈ ਗੱਲ ਨਹੀਂ, ਉਹਦਾ ਸਮਝਾਇਆ ਵੀ ਹੋਇਆ ਬਹੁਤ ਖਰਾ, ਤੇ ਬਾਕੀ ਹੋਰ ਕੋਈ ਗੱਲ ਨਹੀਂ, ਸਮਝਾ ਦਾਂਗੇ।
ਚਲੋ ਠੀਕ ਹੈ।
ਹਾਂ ਜੀ, ਕੋਈ ਗੱਲ
ਇਹ ਵੀ ਘੋਗੜੀ ਆ।
ਕਰ ਲੈਣ ਦੇ ਸਹੁਰਿਆਂ ਨੂੰ ਜੇ ਕਰਨਾ ਕੁਛ, ਨਹੀਂ ਡੰਗਰ ਬੱਸਾ
ਦੱਸ।
ਪੂਰੇ ਬਣਦੀ ਨਹੀਂ ਗੱਲ ਬੋਲੇ ਹੈਂ।
ਸਾਰਾ ਵੇਚ ਦੂੰ ਮੈਂ ਤਾਂ।
ਹੈ ਤਾਂ ਠੀਕ ਹੈ, ਬੰਦਾ ਤਾਂ ਠੀਕ ਹੈ।
ਬਾਬੇ ਬਣਦੀ ਨਹੀਂ ਗੱਲ ਬਾਬੇ।
ਖੜ ਓਏ ਛੋਡੀ। ਇਹ ਨੀ, ਮੇਰੇ ਸਾਲੇ ਨੇ ਮਦਾਰੀ ਸਮਝ ਰੱਖਿਆ, ਪਿੰਡ ਦੇ ਲੱਗੇ ਨੇ ਮੈਂਗਰ। ਇਹ ਖੜ ਜਾ ਓਏ, ਮੈਂ ਮਾਰ ਕੇ ਜਿਹੜਾ ਸਿਰ ਪਾੜ ਦੇਣਾ, ਸਿਰ ਪਾੜ ਦੇਣਾ ਮੈਂ ਛੋਟਾ ਮਾਰ ਕੇ ਡਰਾ। ਕੀ ਪੰਗੇ ਲੈਂਦੇ ਹੋ? ਮੇਰੇ ਸਾਲੇ ਨੇ ਮਜ਼ਾਕ ਬਣਾ ਰੱਖਿਆ ਜਵਾਕਾਂ ਨੇ ਵੀ। ਛੋਟੇ ਕੋਈ ਨਾ, ਛੋਟੇ ਪਿਓਾਂ ਨੂੰ ਦੇਊ ਮੈਂ ਲਾਂਭਾ। ਖੜ ਜਾ ਓਏ ਛੋਡੀ ਓਏ, ਖੜ ਜਾ ਓਏ। ਲੈ ਮੇਰੇ ਹੱਦ ਹੋ ਗਈ ਭਈ, ਹੱਦ ਹੋ ਗਈ। ਮਜ਼ਾਕ ਬਣਾ ਰੱਖਿਆ ਜਮੀ, ਸਿਆਣੇ ਬਿਆਣੇ ਬੰਦੇ ਦਾ ਮਜ਼ਾਕ ਬਣਾ ਰੱਖਿਆ। ਜਵਾਕਾਂ ਨੂੰ ਕੋਈ ਅਕਲ ਵੀ ਨਹੀਂ ਦਿੰਦੇ। ਬਸ ਉਹੀ ਤਾਂ ਪਿੰਡਾਂ ਵਾਲੇ ਬੱਚੇ ਜਵਾਕਾਂ ਦੀ ਕੀ ਕਰੀਏ। ਉਹ ਖੱਜ ਓਏ, ਤੁਸੀਂ ਕਿਉਂ ਮੇਰੇ ਬਦਲੇ ਲੈਤੇ ਨੇ ਓਏ? ਬੋਲ ਬੋਲ ਕੇ ਗਲਾ ਵੀ ਖਰਾਬ ਕਰਾਤਾ। ਇਹਦੇ ਉਹ ਪਿੰਡੋਂ ਲੱਗੇ ਨੇ ਬੋਲਣ, ਗਲ ਬਿਠਾਤਾ ਬੋਲ ਬੋਲ ਕੇ। ਖੱਜ ਭੱਜੋ ਓਏ। ਹਾਂ, ਕਮਾਲ ਹੋਏਗੀ।
ਹੋ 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 ਹੋ, ਜੈ ਮਾਤਾ ਦੀ, ਜੈ ਮਾਤਾ ਦੀ, ਰਾਮ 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 ਰਾਮ। ਗਲਾ ਬਿਠਾਤਾ ਜਵਾਕਾਂ ਜਿਹਾਂ ਨੇ, ਕਾਹਦੀ ਗੱਲ ਹੈ ਯਾਰ, ਪੁੱਛਣਾ ਲੱਛਿਆਂ ਨੇ ਬਣੀ ਦਾ ਮਜ਼ਾਕ ਉਡਾਈ ਜਾਂਦੇ ਨੇ। ਓਏ ਕਮਾਲ ਹੋ ਗਈ। ਉਹ ਸ਼ਾਲੇ ਚੋਂ ਸਕੂਲ ਚ ਕੋਈ ਪੜਾਉਂਦਾ ਨਹੀਂ ਕੋਈ ਕੁਛ, ਕੋਈ ਥੋੜੀ ਅਕਲ ਪੈਂਦੀ ਨਹੀਂ, ਦਿਮਾਗ 'ਚ ਕੋਈ ਪੈਂਦੀ ਨਹੀਂ ਗੱਲ। ਉਹ ਭਾਈ ਚਾਫਿਆ, ਕੀ ਹਾਲ ਹੈ?
ਵਧੀਆ ਸੇਠਾ।
ਵਧੀਆ ਭਾਈ, ਟਾਈਮ ਤੇ ਆ ਗਿਆ। ਇੱਕ ਤਾਂ ਤੇਰੇ ਥਾਂ ਕੰਮ ਸੀ ਭਾਈ।
ਹਾਂ ਦੱਸ।
ਕਿਹਦੇ ਨੇ ਤੈਨੂੰ ਦੱਸੂਗਾ, ਹੋ ਹੁੰਦੇ ਨੇ ਗਲੀ 'ਚ ਮੇਰੇ ਮਾਂਗਰ ਪਤੰਦਰਲੇ ਸਿਆਣੇ ਬਿਆਣੇ ਦਾ ਮਜ਼ਾਕ ਬਾਂਦਰ ਬ- ਬ- ਜਿਵੇਂ ਮੰਦਾ ਖੇਡੇ ਵਾਲਾ ਨਹੀਂ ਫਿਰਦਾ ਹੁੰਦਾ, ਐਂ ਫਿਰਦੇ ਨੇ ਮਾਂਗਰ।
ਹਾਂ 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 ਹਾਂ।
ਦੱਸ ਵੀ ਸਿਆਣੇ ਬਿਆਣੇ ਨੂੰ ਕੀ ਆਖੀਏ? ਅੱਜੇ ਘਰੇ ਲਾਂਭਾ ਦੇਣ ਜਾਂਦੇ ਆ, ਫਿਰ ਕਹਿੰਦੇ ਸਾਡੇ ਜਵਾਕਾਂ ਦਾ ਤੁਸੀਂ ਜਾਣ ਕੇ ਲਾਂਭਾ ਦਿੰਦੇ ਹੋ ਜੀ, ਸਾਡੇ ਤਾਂ ਬਾਹਲਾ ਸਿਆਣਾ ਜਵਾਕ ਆ। ਫਿਰ ਐਂ ਕਹਿੰਦੇ ਨੇ।
ਚੱਲ ਕੋਈ ਨਾ, ਨਿਆਣੇ ਨੇ।
ਹਾਂ ਹਾਂ
ਹਾਂ ਤੂੰ ਦੱਸ ਕੀ ਕਹਿਣਾ?
ਕੰਮ ਬਈ ਤੇਰੀ ਤਾਂ ਇੱਕ ਸੀ ਕੰਮ ਦਾ ਤੈਨੂੰ ਦੱਸਦਾ ਬਾਅਦ ਚ, ਪਹਿਲੇ ਮੈਨੂੰ ਐਂ ਦੱਸ, ਮੈਂ ਆਇਆ ਸ਼ਰੋਂ ਲੈਣਾ, ਸਮਝੀਏ?
ਹੂੰ।
ਤੇ ਬਿਮਲਾ, ਹਾਂ ਬਿਮਲਾ ਕਹਿੰਦੀ ਸਾਗ ਲੈ ਆਓ।
ਸਾਗ ਬਣਾਉਣਾ ਹੈ?
ਪਿਛਲੀ ਵਾਰ ਵੀ ਭਾਈ ਮੈਂ ਲੈ ਕੇ ਗਿਆ ਸੀਗਾ, ਦਸ ਕੁ ਦਿਨ ਹੋ ਗਏ।
ਅੱਛਾ
ਉਹ ਤਾਂ ਪੁੱਛਣਾ ਬਿਮਲਾ ਤੋਂ ਗਾਲਾਂ ਪਵਾਤੀਆਂ। ਮੈਂ ਤਾਂ ਭਾਈ ਹਾਈਬ੍ਰਿਡ ਲੈ ਗਿਆ, ਉਹ ਤਾਂ ਸਾਲਾ ਕੌੜੇ ਹੀ ਕੋੜੇ ਕੋੜਾ ਕੋੜਾ ਬਣ ਗਿਆ ਸਾਰੀ।
ਠੀਕ ਹੈ।
ਹੁਣ ਮੈਨੂੰ ਇੱਕ ਤਾਂ ਐਂ ਦੱਸ, ਸਰੋਂ ਚ ਹਾਈਬ੍ਰਿਡ ਸਰੋਂ ਕਿਹੜੀ ਆ ਤੇ ਦੇਸੀ ਸਰੋਂ ਕਿਹੜੀ ਆ? ਸਾਗ ਲੈ ਕੇ ਜਾਣਾ ਭਾਈ।
ਸੇਠਾ ਜਿਹੜੀ ਆ ਪੈਸੇ ਦੇ ਨਾਲ ਹੈ, ਇਹ ਤਾਂ ਹਾਈਬ੍ਰਿਡ ਹੈ ਸਾਰੇ।
ਹਾਂ ਭਾਈ, ਭਾਈ ਇਹਦੇ ਨਾਲ ਕਿਵੇਂ ਮਤਲਬ ਆ ਆ ਚਾਰ ਚਾਰ ਪੰਜ ਪੰਜ ਫੁੱਟ?
ਆ ਤੁਰ ਤੋਂ ਲੈ ਕੇ ਹਾਂ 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 ਜਿਹੜੀ ਆਪਣੀ ਖਾਣ ਵਾਲੀ ਹੈ ਨਾ ਸੇਠਾ, ਉਹਦਾ ਉਹ ਪਹਿਲੇ ਪਾਸੇ ਲਾਈ ਹੋਈ ਹੈ।
ਅੱਛਾ ਅੱਛਾ, ਪਰਾਂ ਵਾਲੇ ਸਿਰੇ ਤੇ ਪਈ।
ਹਾਂ ਹਾਂ ਹਾਂ, ਸਿਰੇ ਤੇ ਆ ਉਹ ਤਾਂ।
ਅੱਛਾ ਅੱਛਾ, ਠੀਕ ਹੈ ਭਈ, ਇਹ ਵੀ ਗੱਲ ਵਧੀਆ ਹੋ ਗਈ। ਤੇ ਪੁੱਛਣਾ, ਪਿਛਲੀ ਵਾਰ ਸਾਰੀ ਕੋੜਾ ਕੋੜਾ ਬਣ ਗਿਆ ਸਾਗ, ਇੰਨੀ ਮਿਹਨਤ ਕੀਤੀ ਹੋਈ ਗਈ, ਉੱਤੋਂ ਬਿਮਲਾ ਨੇ ਉੱਤੋਂ ਭਈ ਝਿੜਕਿਆ ਮੈਨੂੰ ਬਹੁਤ ਜ਼ਿਆਦਾ। ਠੀਕ ਹੈ, ਹੁਣ ਆਪਾਂ ਮੈਂ ਆਖਿਆ ਉਹ ਕੰਮ ਲਈਏ, ਮੈਂ ਕਿਹੜਾ ਰੋਜ਼ ਹੀ ਖੇਤੀ ਕਰਦਾ, ਮੈਨੂੰ ਕੀ ਪਤਾ ਹਾਈਬ੍ਰਿਡ ਕਿਹੜੀ ਹੈ ਦੂਜੀ ਕਿਹੜੀ ਹੈ।
ਠੀਕ ਹੈ।
ਤੇਰੇ ਸਰਪੰਚ ਸਾਹਿਬ ਤੱਕ ਸੀ ਕੰਮ।
ਹਾਂ।
ਵੋਟਾਂ ਵੇਲੇ ਦੇ ਪੈਸੇ ਖੜੇ ਨੇ ਥੋੜੇ ਜੇ, ਥੋੜੇ ਕੀ ਬਾਬੀ ਖੜੇ ਨੇ ਭਾਈ,
ਅੱਛਾ।
ਤੇ ਪੈਸੇ ਦਵਾ ਤੂੰ ਮੇਰੇ।
ਨਾ ਤੂੰ ਸਰਪੰਚ ਤੋਂ ਮੰਗੇ ਕਿਉਂ ਨਹੀਂ?
ਉਹ ਭਈ ਮੰਗੇ ਵੀ ਨੇ ਇੱਕ ਦੋ ਵਾਰੀ, ਹੁਣ ਬਾਹਲਾ ਹੁਣ ਪਿੰਡ ਦਾ ਮੋਤਬਰ ਬੰਦਾ ਬਾਹਲਾ ਆਪਾਂ ਟੋਕ ਵੀ ਨਹੀਂ ਸਕਦੇ, ਫੇਰ ਪਤੰਦਰ ਫੇਰ ਵੀ ਗੁੱਸਾ ਕਰਦੇ ਨੇ, ਬੰਦਾ ਜਾਵੇ ਤਾਂ ਕਿੱਧਰ ਜਾਵੇ।
ਅੱਛਾ, ਹੁਣ ਤੈਨੂੰ ਝਾਫਾ ਯਾਦ ਆ ਗਿਆ।
ਹਾਂ ਹਾਂ ਹਾਂ, ਅੱਛਾ ਭਾਈ ਸ ਪੈਸੇ ਤੂੰ ਦਵਾਉਣੇ ਝਾਫਿਆ ਮੇਰੇ। ਸਰਪੰਚੀ ਤਾਂ ਉਹ ਜਿੱਤਿਆ, ਲੋਕਾਂ ਨੇ ਠੰਡੇ ਗਿਰੀਆਂ ਭੁਜੀਆ ਉਹ ਮੇਰਾ ਖਾਦਾ, ਪੈਸਾ ਮੈਨੂੰ ਇੱਕ ਰੁਪਈਆ ਨਹੀਂ ਦਿੱਤਾ।
ਮੈਨੂੰ
ਉਹ ਤਾਂ ਕਹਿੰਦਾ ਮੈਨੂੰ, ਕਹਿੰਦਾ ਸੇਠ ਜੀ ਜਿਹੜਾ ਵੀ ਚੀਜ਼ ਮੰਗਦੇ ਨੇ ਤੁਸੀਂ ਦੇਈ ਜਾਓ ਦੇਈ ਜਾਓ। ਚਾਰ ਪੰਜ ਬੰਦੇ ਘਰੇ ਛੱਡੇ ਸੀਗੇ ਲੋਕਾਂ ਨੂੰ ਸਾਂਭਣ ਵਾਸਤੇ, ਉਹ ਦੇ ਗੜੇ ਕੇ ਦੇ ਠੂ ਕਿਤੇ ਕੁਛ ਲੈ ਗਏ, ਕਿਤੇ ਕੁਛ ਲੈ ਗਏ। ਠੀਕ ਹੈ ਭਾਈ, ਪੈਸੇ ਨੂੰ ਭਾਈ ਛੇ ਮਹੀਨੇ ਹੋ ਗਏ ਤੇਰੇ ਸਾਹਮਣੇ ਅੱਜ ਤੱਕ ਨਹੀਂ ਗੱਲ ਕੀਤੀ ਪਤੰਦਰ ਨੇ।
ਤੂੰ ਮੇਰੇ ਕੋਲੇ ਗੱਲ ਕਰਤੀ, ਤੇਰੇ ਪੈਸੇ ਆ ਜਾਣਗੇ ਸਾਰਿਆਂ ਦੇ। ਮੈਂ ਨਿਬੇੜੇ ਨੇ, ਟੈਂਟ ਵਾਲਿਆਂ ਤੋਂ ਲੈ ਕੇ ਸਾਰਿਆਂ ਦੇ।
ਉਹ ਭਾਈ ਚਾਫਿਆ ਮੈਂ ਜਾਣਦਾ, ਮੈਂ ਜਾਣਦਾ, ਤਾਂਹੀਓ ਤੈਨੂੰ ਆਖਿਆ ਮੈਂ ਜਾਣਦਾ।
ਸਰਪੰਚ ਨੂੰ ਕਹਤਾ ਕਿ ਤੈਨੂੰ ਕਹਤਾ?
ਚੱਲ ਠੀਕ ਆ,
ਬਾਕੀ ਹਾਂ ਤੂੰ ਮੈਨੂੰ ਪਤਾ ਤੂੰ ਮੇਰੇ ਪੈਸੇ ਦਬਾ ਦੇਂਗਾ।
ਐ ਕਰੀ ਤੂੰ ਉਧਰੋਂ ਸਰੋਂ ਤੋੜ ਲੈ, ਕੱਲ ਨੂੰ ਬਿੱਲ ਬਣਾ ਕੇ ਰੱਖ ਲਈ।
ਹਾਂ ਸਰੋਂ ਮੈਂ ਤੋੜਦਾ ਉਧਰ ਜਾ ਕੇ। ਅੱਛਾ ਭਾਈ, ਬਿੱਲ ਤਾਂ ਭਾਈ ਬਣਿਆ ਪਿਆ, ਬਿੱਲ ਤਾਂ ਬਿੱਲ ਤਾਂ ਬਣੇ ਨੂੰ ਛੇ ਮਹੀਨੇ ਹੋ ਗਏ ਪੁੱਛਣਾ।
ਉਹ ਬਾਰਾਂ ਐਤਵਾਰ ਆ ਗਿਆ ਮੂਹਰੇ ਛੁੱਟੀ ਆ, ਸੋਮਵਾਰ ਨੂੰ ਤੇਰੇ ਪੇਮੈਂਟ ਲੈ ਦੂੰਗਾ ਤੇਰੀ ਜਿੰਨੀ ਹੋਈ, ਕਿਉਂਕਿ ਬਾਰਾਂ ਐਤਵਾਰ ਦੀ ਛੁੱਟੀ ਆ, ਦੂਜਾ ਵਾਰ ਹੈ ਨਾ, ਬੈਂਕਾਂ ਬੰਦ ਹੁੰਦੀਆਂ ਨੇ ਚੌਦਾਂ।
ਅੱਛਾ ਭਾਈ, ਅੱਛਾ ਨਾ ਇਹ ਇਹ ਤਾਂ ਠੀਕ ਹੈ ਭਾਈ, ਇਹ ਤਾਂ ਠੀਕ ਹੈ। ਲੈ ਭਈ ਹੁਣ ਜ਼ਿੰਮੇਵਾਰੀ ਤੇਰੀ ਰਹੇਗੀ, ਠੀਕ ਹੈ?
ਚਿੰਤਾ ਨਾ ਕਰ ਸੇਠਾ,
ਤੈਨੂੰ ਫਿਕਰ ਹੋਣੀ ਇਹ ਗੱਲ ਦਾ, ਪੈਸੇ ਦਬਾ ਦੇ ਸਰਪੰਚ ਤੋਂ ਬਸ।
ਦੇ ਦਾਂਗੇ ਪੈਸੇ ਸੋਮਵਾਰ ਨੂੰ।
ਹਾਂ ਬਸ ਉਹ ਤੈਨੂੰ ਕਹਤਾ ਹੁਣ ਤਾਂ ਬਸ ਆਈ ਗਏ ਸਮਝ ਲੈ।
ਆ ਗਏ ਬਸ, ਆ ਗਏ ਆ ਗਏ।
ਹਾਂ ਠੀਕ ਹੈ ਭਾਈ, ਧੰਨਵਾਦ ਭਾਈ, ਬਹੁਤ ਬਹੁਤ ਧੰਨਵਾਦ।
ਚੱਲ ਠੀਕ ਆ, ਤੋੜ ਲਾ, ਉਹ ਪਹਿਲੀ ਬੱਟ ਤੇ ਪਾਲਕ ਵੀ ਲਾਈ ਹੋਈ ਹੈ।
ਹਾਂ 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 ਠੀਕ ਠੀਕ ਹੈ ਭਾਈ, ਠੀਕ ਹੈ, ਠੀਕ ਹੈ ਭਾਈ, ਮੁੰਡਾ ਜੀ ਆਉਂਦਾ ਰਹੇ।
ਠੀਕ ਹੈ।
ਰਾਮ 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 ਰਾਮ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਉਹ ਤੁਹਾਡੀ ਭੈਣ ਨੂੰ ਲਾਈਟ ਵੀ ਆਈ ਪਈ ਆ ਓਏ। ਇੱਕ ਤਾਂ ਭੈਣ ਦਾ ਘਰੋਂ ਨਹੀਂ ਕੰਮ ਕਾਰ ਨਿਬੜਦਾ ਹੈਗਾ, ਸੁਨੇਹਾ ਆਉਣਾ ਸੀ ਮੜਾ ਜਾ, ਕਾਹਨੂੰ ਟਾਈਮ ਨਾਲ ਨਿਕਲਣ ਦਿੰਦੀ ਆ, ਉੱਥੇ ਤਾਂ ਲਾਈ ਰੱਖਦੀ ਆ ਮੇਰੇ ਨਾਲ ਜੁੱਧ। ਭੈਣ ਚੋਦੇ ਦਾ ਇੰਨਾ ਕੁ ਵੇਲਾ ਕਰਾਤਾ ਉਹਨੇ। ਜੇ ਉਹਨੂੰ ਲੜਾਈ ਤੋਂ ਵੇਲ ਮਿਲੂ ਤਾਂ ਕਿਤੇ ਸੁਨੇਹਾ ਆਵਾਂਗੇ, ਜੇ ਕੰਮਾਂ ਕਾਰਾਂ ਤੋਂ ਵੇਲ ਹੋ ਉਧਰ ਦੇਖੀਏ। ਉਹ ਕਿੱਧਰ ਆਉਂਦੀ ਆ ਤੁਰੀ ਉਹ ਅੱਗ ਦਾ ਕੂਚਾ, ਘਰੋਂ ਦੇਖ ਲਾ ਮਗਰ ਲੜਾਈ ਕਰਨ ਖੇਤ ਵੀ ਆ ਬੜੀ। ਇਹ ਜਨਾਨੀ ਨਹੀਂ ਸੁਧਰਨ ਵਾਲੀ ਹੈਗੀ, ਹੁਣ ਇੱਥੇ ਲਾਊਗੀ ਜੁੱਧ।
ਹੂੰ, ਨਾ ਕੋਈ ਸਬਜ਼ੀ ਨਾ ਭਾਜੀ ਉਰੇ ਹੈ। ਭਲਾ ਤੂੰ ਕਰਦਾ ਕੀ ਐ? ਤੜਕੇ ਆ ਜਾਂਦਾ ਖਾ ਕੇ ਚਾਰ ਚਮਚੇ ਭੁੱਕੀ ਦੇ। ਨਾ ਹਜੇ ਕਣਕ ਨੂੰ ਪਾਣੀ ਲਾਉਣ ਵਾਲਾ ਹੋਇਆ। ਬਹਾਨਾ ਤਾਂ ਜਿਹੜਾ ਹੈਗਾ ਹੈਗਾ ਹੀ। ਕੋਈ ਨਾ ਕਰਾ ਫਸ ਜਾ ਤੂੰ ਮੈਨੂੰ ਉਰੇ, ਫੇਰ ਤੇਰੀ ਬੁਲਾਉਂ ਤੂਤੀ ਦੇਖੀ, ਜੇ ਤੇਰੀਆਂ ਚਿਰੜ ਭੁੰਡੀਆਂ ਨਾ ਕੱਢੀਆਂ ਤੇਰੀਆਂ ਤਾਂ ਤੂੰ ਕੀ ਜਾਣੇਗਾ ਮੈਨੂੰ। ਬਣਦਾ ਹੈ ਵੱਡਾ ਵੈਲੀ। ਦੱਸ ਕੋਈ ਘਾਹ ਫੂਸ ਵੀ ਨਹੀਂ ਵੱਟਾਂ ਤੇ ਜਿਹੜਾ ਇਹ ਖੁਰਚਣਾ। ਇੱਥੇ ਕੀ ਕਰੀ ਜਾਂਦਾ? ਉਹ ਤੇਰੀ
ਦੇਖੀ ਦੇਖੀ ਇੱਥੇ ਲੱਤ ਤੜਾਉਣ ਆਈਆਂ ਨਾ, ਤੂੰ ਕੀ ਲੈਣ ਆਈਆਂ ਮਗਰ ਹੁਣ?
ਆਏ ਹਾਏ। ਅੱਛਾ
ਤੈਨੂੰ ਤੂੰ ਖਾਲੀ ਤੁਰੀ ਉਹਨੇ ਕੋਈ ਚਾਹ ਦੀ ਘੁੱਟੀ ਲੈ ਆਉਂਦੀ ਫਿਰ।
ਹਲੋ ਹੁਣ ਤਾਂ ਤੂੰ ਚਾਹ ਪੀ ਕੇ ਆਇਆ, ਇੰਨੀ ਛੇਤੀ ਫੇਰ ਤੈਨੂੰ ਚਾਹ ਦੀ ਧਿਆ ਧਿਆ ਲੱਗ ਗਈ।
ਤੇਰਾ ਮਗਰ ਕੰਮ ਕੀ ਸੀ ਮੈਨੂੰ ਐ ਦੱਸ।
ਕਿਉਂ ਮੈਂ ਆ ਨਹੀਂ ਸਕਦੀ ਖੇਤ? ਹੈਂ?
ਤੂੰ ਬੱਬੀ ਜਿਹੜਾ ਤੂੰ ਮੇਰੇ ਤੇ ਉਹ ਕਰਦੀਆਂ ਨਾ ਵੀ ਇਹ ਬੰਦਾ ਐ ਤੁਰਿਆ ਫਿਰਦਾ, ਮੈਂ ਐਸਾ ਵੈਸਾ ਨਹੀਂ ਹੈਗਾ।
ਠੀਕ ਆ ਨਾ?
ਹਾਂ, ਮੈਂ ਤਾਂ ਤੈਨੂੰ ਕਿਹਾ ਹੀ ਨਹੀਂ।
ਇਹ ਹਾਂ, ਇਹ ਖਿਆਲ ਤੂੰ ਦਿਮਾਗ ਚੋਂ ਕੱਢ ਦੇ, ਮੈਨੂੰ ਲੱਗਦਾ ਤੂੰ ਖੁਦ ਇਹੋ ਜਿਹੇ ਲੱਛਣਾਂ 'ਚ ਬੜੀ ਫਿਰਦੀ ਆ, ਮੈਨੂੰ ਸ਼ੱਕ ਪਈ ਜਾਂਦਾ।
ਮੈਂ ਮੈਂ ਕਹਿੰਦੀ ਵੀ ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ। ਉਹ ਕਹਿੰਦਾ ਕਾਣੇ ਨੂੰ ਆਪ ਹੀ ਕਾਣ ਖੁੜਕ ਜਾਂਦੀ ਹੈ। ਮੈਂ ਕੁਛ ਪੁੱਛਿਆ ਤੈਨੂੰ?
ਤੂੰ
ਦੱਸ ਮੈਨੂੰ।
ਨਾ ਤੂੰ ਐ ਦੱਸ ਮਗਰ ਕੀ ਕਰਨ ਆਈ ਆ ਹੁਣ?
ਮੇਰਾ ਖੇਤ ਆ, ਮੈਂ ਵੀ ਆ ਗਈ ਮਗਰ।
ਚੱਲ ਜਾ ਬਹਿ ਜਾ ਉੱਥੇ ਜਾ ਕੇ ਕਰ ਲੈਣ ਦੇ ਮੈਨੂੰ ਕੰਮ, ਠੀਕ ਆ?
ਕੀ ਕੰਮ ਕਰਨਾ ਹੈ?
ਮਗਰੀ ਬਾ ਉੱਥੇ ਪਹਿਲਾਂ ਬਟਾਈਆਂ ਕੱਢਦਾ ਸੀ, ਇੱਧਰ ਮੈਂ ਤੈਨੂੰ ਦੇਖ ਕੇ ਆ ਗਿਆ।
ਅੱਛਾ, ਨਾ ਹੁਣ ਅੱਜ ਕੱਲ ਆ ਕਣਕ ਤਾਂ ਇੰਨੀ ਇੰਨੀ ਕੁ ਹੋਈ ਆ ਹਜੇ ਪੋਟਾ ਪੋਟਾ, ਤੇ ਕਿਹੜੀਆਂ ਵੱਟਾਂ ਤੇ ਘਾਹ ਹੋ ਗਿਆ?
ਉਹ ਦੇਖ ਲੈ ਉਧਰ ਉਹ ਖਾਲ ਵਾਲੀ ਪਈ ਆ ਕੱਢਣ ਵਾਲੀ।
ਕਿਸੇ ਵੱਟ ਤੇ ਘਾਹ ਵੇ ਕਿਤੇ ਨਹੀਂ ਹੈਗਾ ਘਾਹ, ਨਾ ਕਿਤੇ ਕੋਈ ਸਬਜ਼ੀ ਹੋਈ ਆ ਹਜੇ ਇਹੋ ਜਿਹੀ ਗੁੱਡਣ ਵਾਲੀ ਹੈ।
ਕਿਉਂ ਆ ਦੇਖਾ ਸਬਜ਼ੀ ਲਾਈ ਨਹੀਂ ਹੈਗੀ, ਕਰੀ ਨਹੀਂ ਹੈਗੀ ਸਬਜ਼ੀ।
ਲਾਈ ਆ ਤਾਂ ਫਿਰ ਪਾਣੀ ਤਾਂ ਲੱਗਾ ਪਿਆ ਉਹਨਾਂ ਨੂੰ, ਕੀ ਗੋਡੀ ਕਰਦਾ ਤੂੰ?
ਚੰਗਾ ਤੂੰ ਉੱਥੇ ਜਾ ਕੇ ਬਹਿ ਜਾ ਮੰਜੇ ਤੇ, ਮੈਨੂੰ ਕੰਮ ਕਰ ਲੈਣ ਦੇ ਕੋਈ, ਠੀਕ ਆ? ਲੜਨ ਨਾ ਆਇਆ ਕਰ ਮਗਰ।
ਆ ਜਾ ਆ ਜਾ, ਤੂੰ ਵੀ ਆ ਜਾ।
ਉਹ ਬਸ ਬਸ ਬੱਬੀ, ਤੂੰ ਘਰ ਦੇ ਕੰਮ ਕਰ ਲਿਆ ਕਰ, ਮਗਰ ਨਾ ਆਇਆ ਕਰ, ਠੀਕ ਆ?
<laughs> ਨਾ ਕਿਉਂ ਬੱਬੀ ਮਗਰ ਕੀ ਖਾਂਦੀ ਐ ਤੈਨੂੰ? ਮੈਨੂੰ ਪਤਾ ਹੈ।
ਖਾਂਦੀ ਨਹੀਂ, ਬਿਨਾ ਬਿਨਾ ਕੰਮ ਤੋਂ ਗੇੜੇ ਮਾਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਠੀਕ ਆ? ਕਿਉਂ ਥੋੜਾ ਤੂੰ ਗਈ ਜਿਆਦੇ ਚੰਬਲ, ਮੈਂ ਸਰਪੰਚ ਨੂੰ ਫੋਨ ਲਾਉਣਾ, ਠੀਕ ਆ? ਹਾਂ ਸਰਪੰਚ ਨੂੰ ਕਰੂੰਗਾ ਫੋਨ, ਠੀਕ ਆ?
ਅੱਛਾ, ਨਾ ਸਰਪੰਚ ਨੂੰ ਕਰ ਲਾ ਫੋਨ, ਸਰਪੰਚ ਕੀ ਟੱਪ ਡੇਗ ਦੂ ਮੇਰੇ ਤੇ।
ਹਾਂ ਵੀ ਇਹ ਬਿਨਾਂ ਗੱਲਬਾਤ ਤੋਂ ਮੈਨੂੰ ਤੰਗ ਕਰਦੀ ਹੈਗੀ, ਠੀਕ ਆ?
ਹਾਂ ਲੈ ਦੱਸ, ਤੰਗ ਕਰਦੀ ਆ ਤੈਨੂੰ। ਹਾਂ ਕਰ ਲੈ ਸਰਪੰਚ ਨੂੰ ਤੂੰ।
ਉਹਨੂੰ ਲਾਉਣਾ ਫੋਨ, ਦੱਸ ਦਾਂਗਾ। ਉਹ ਭੈਣ ਦੇ ਯਾਰਾਂ ਦੀ ਲਾਈਟ ਵੀ ਭੱਜ ਗਈ, ਖਾਲੀ ਪੀ ਜੂਗਾ ਪਾਣੀ। ਮੈਂ ਆ ਗਿਆ ਇੱਕ ਮਿੰਟ ਉਹਨੂੰ
ਅੱਛਾ, ਸਰਪੰਚ ਦਾ ਫੋਨ ਤਾਂ ਮੈਂ ਹੀ ਚੱਕ ਫਿਰ, ਇਹ ਤਾਂ ਕਰ ਲਿਆ ਯਾਦ ਮੈਂ। ਅਠਾਨਵੇਂ ਇੱਕ ਸੌ ਸਤੱਤਰ। ਲੈ ਹੁਣ ਮੈਂ ਲਾਉਂ ਸਰਪੰਚ ਨੂੰ ਫੋਨ, ਤਾਂ ਮੈਂ ਲਾਉਂ ਸ਼ਿਕਾਇਤ ਤੇਰੀ। ਤੂੰ ਆਉਣਾ ਨਾ ਜਿਹੜਾ ਇੱਥੇ ਤੀਵੀਆਂ ਲੈ ਲੈ ਕੇ ਮਗਰ, ਦੇਖੀ ਤਾਂ ਸਹੀ। ਇਹਨੂੰ ਪਹਿਲਾਂ ਜੋੜ ਲਾ
ਉਹ ਜੋੜ ਲੂੰਗਾ, ਬਹਿ ਜਾ ਤੂੰ ਤਾਂ। ਬਾਹਲੀ ਹਿੰਡ ਕਰਨ ਲੱਗ ਗਈ ਬੱਬੀ ਤੂੰ ਸੱਚੀ ਲੈ।
ਬਈ। ਹਿੰਡ ਮੈਂ ਕਿਉਂ ਕਰਨ ਲੱਗੀ? ਤੂੰ ਬੰਦਾ ਹੀ ਇਹੋ ਜਿਹਾ ਬਣ ਗਿਆ।
ਟੁਕ ਟੁਕ ਟੁਕ।
ਚੰਗਾ ਭਲਾ ਸੀਗਾ।
ਉਹ ਮੈਂ ਕਾਹਨੂੰ ਕੁਛ ਹੋਇਆ, ਮੈਨੂੰ ਹੋਇਆ ਤਾਂ ਤੈਨੂੰ ਆ, ਤੈਨੂੰ ਹੋਇਆ, ਮੈਨੂੰ ਤਾਂ ਕੁਛ ਨਹੀਂ ਹੋਇਆ ਹੈਗਾ, ਠੀਕ ਆ ਨਾ?
ਮੈਨੂੰ ਤਾਂ ਹੁਣ ਗਾ ਵੀ ਦੇਖੀ ਤੂੰ ਮੈਨੂੰ ਊਂ ਨਾ ਸੱਟ ਜੀ ਬਾਣ ਚ
ਚਲ ਉਹ ਤਾਂ ਤਾਹਾ ਬਹਿ ਜਾ, ਜਾਨੇ ਆ ਗੱਲਾਂ ਕਰਦੇ ਡਰਦੀ ਖਾਂ।
ਗੱਲਾਂ ਕਰਦੇ, ਬਥੇਰੀਆਂ ਗੱਲਾਂ ਕੀਤੀਆਂ ਨੇ ਤੇਰੇ ਨਾਲ ਹੁਣ।
ਕਿਸੇ ਟਾਈਮ ਲੜਾਈ ਤੋਂ ਵਾਂਝੀ ਰਹਿ ਜਾ ਕਰ, ਠੀਕ ਆ ਨਾ?
ਮੈਂ ਲੜਦੀ ਆ?
ਹੋਰ ਕੀ ਨਾ ਹੋਰ ਕੀ ਹੈਗਾ, ਲੜਦੀ ਆ ਹੋਰ ਕੀ, ਤੂੰ ਲੜਦੀ ਨਹੀਂ ਹੈਗੀ।
ਆਹੋ ਮੈਂ ਲੜਦੀ ਆ ਨਾਲੇ ਹੋਰ।
ਬੱਲੇ ਬੱਲੇ ਬੱਲੇ, ਅੱਜ ਤਾਂ ਬੜੀ ਸੁਲਾ ਲੱਗਦੀ ਆ, ਦੋਨੇ ਜਾਣੇ ਰੇੜੇ 'ਚ ਬੈਠੇ ਆਉਂਦੇ ਆ। ਅੱਜ ਤਾਂ ਲੱਗਦਾ ਮੀਂਹ ਪਊਗਾ ਭਰਾਵਾ।
ਉਹ ਦੇਖੀ ਭਰਾਵਾ ਕਿ ਤੂੰ ਨਾ ਨਜ਼ਰ ਲਾਦੀ ਹੈ, ਇਹ ਤਾਂ ਮੇਰੇ ਹਲੇ ਦੀ ਡੂਮਣਾ ਮਖਿਆਲ, ਇਹਨੂੰ ਤਾਂ ਛੇੜੇ 'ਚ ਘੱਟ ਹੀ ਘੱਟ ਆ।
ਉਹ ਨਹੀਂ, ਥੋੜੀ ਜੀ ਬਣਾ ਕੇ ਰੱਖਿਆ ਕਰੋ ਆਪ 'ਚ, ਸਾਨੂੰ ਵੀ ਬੜੇ ਸੋਹਣੇ ਲੱਗਦੇ ਹੋ।
ਉਹ ਮੈਂ ਤਾਂ ਬਣਾਉਣੀ ਆ ਭਰਾ, ਇਹ ਨਹੀਂ ਬਣਾਉਂਦੀ, ਇਹਨੂੰ ਪੁੱਛ ਲੈ, ਇਹੀ ਬੋਲਦੀ ਆ।
ਹੋਰ ਮੈਂ ਤਾਂ ਤੇਰੇ ਦੇਖ ਡਾਂਗਾ ਮਾਰਦੀ ਆ।
ਓਏ ਇਹ ਕੀ ਕਹਿੰਦੀ ਆ ਵਿਚਾਰੀ?
ਉਹ ਬਸ ਜਿਹੜਾ ਜਿਹੜਾ ਬਾਈ ਦਿਨ ਕੱਟਦਾ ਹੁੰਦਾ ਪਤਾ ਉਹਨੂੰ ਹੁੰਦਾਗਾ।
ਊਂ ਹਰ ਵੇਲੇ ਮੈਨੂੰ ਬਦਨਾਮ ਕਰ ਰੱਖਿਆ।
ਉਹ ਦਿਨ ਕਟੀਆਂ ਤਾਂ ਕਰਨੀ ਪੈਂਦੀਆਂ ਨੇ, ਐ ਤਾਂ ਮਾੜੀ ਮਾੜੀ ਲੜਾਈ ਹੁੰਦੀ ਰਹਿੰਦੀ ਆ, ਮੇਰੇ ਨਾਲ ਬਥੇਰੀ ਹੁੰਦੀ ਆਥਣ ਤੜਕੇ।
ਆਹ ਦੇਖ ਲੈ, ਦੇ ਦੇ ਦੇਖ ਲੈ ਬੱਬੀ, ਐਂ ਚਹੇਡਾਂ ਹੁੰਦੀਆਂ ਨੇ, ਠੀਕ ਆ ਨਾ?
ਕਰਵਾਉ ਨਾ ਝੇਡਾ ਨਾ ਕਰਵਾ।
ਹਾਂ ਐਂ ਹੁੰਦੀਆਂ ਨੇ।
ਹਾਂ ਆਹੋ।
ਚੱਲ ਘਰ ਨੂੰ ਚੱਲ। ਚੰਗਾ ਬਾਈ, ਠੀਕ ਆ ਯਾਰ।
ਹੋਰ ਪੁੱਤ?
ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਤੇਰੇ ਡੈਡੀ ਜੀ ਹੈਗੇ ਨੇ ਸਰਪੰਚ ਸਾਹਿਬ?
ਸਰਪੰਚ ਸਾਹਿਬ ਤਾਂ ਹੈ ਨਹੀਂ, ਉਹ ਫੋਰਮੈਨ ਅੰਕਲ ਹੈਗੇ ਅੰਦਰ।
ਅੰਦਰ ਨੇ? ਕਿੱਧਰ ਨੇ? ਉਹ ਪਿੱਛੇ ਨੇ?
ਹਾਂਜੀ ਤੁਸੀਂ।
ਕਿਹੜਾ ਆ ਗਿਆ ਤੜਕੀ ਤੜਕੇ ਬਾਈ? ਕਿਹੜਾ ਵੀਰੇ? ਸੈਕਟਰੀ ਲੱਗਦਾ।
ਉਹ ਕਿਉਂ ਫੋਰਮੈਨ ਆ?
ਹੋਰ ਜੀ ਸੈਕਟਰੀ ਸਾਹਿਬ, ਠੀਕ ਆ ਜੀ? ਠੀਕ ਆ।
ਵਧੀਆ ਵਧੀਆ ਵਧੀਆ। ਹੋਰ ਵਧੀਆ?
ਕਿਵੇਂ ਆਉਣੇ ਹੋਏ ਸੈਕਟਰੀ ਸਾਹਿਬ?
ਬਸ ਆਉਣਾ ਪੈ ਗਿਆ ਤੁਹਾਡੇ ਵੀ।
ਹਾਂ ਜੀ, ਕਿਵੇਂ ਆਪਣੀ ਕਾਪੀ ਦਾ ਕੀ ਬਣਿਆ ਜੀ?
ਐਤਕੀ ਐਤਕੀ ਸਰਪੰਚ ਨੇ ਯਾਰ ਕਾਪੀ ਨਹੀਂ ਭਰੀ, ਕਲੀਅਰ ਤਾਂ ਕਰਾ ਦਿੰਦਾ।
ਯਾਰ ਮੈਂ ਤਾਂ ਐਮਪੀ ਯੂਪੀ ਹੁਣੀ ਜਾ ਕੇ ਆਇਆ ਕੰਪੈਨ ਨਾਲ, ਸਰਪੰਚ ਨੇ ਇੰਨਾ ਕੰਮ ਵੀ ਨਹੀਂ ਕਰਿਆ ਯਾਰ।
ਅੱਛਾ ਯਾਰ, ਕ- ਕਾਪੀ ਨਹੀਂ ਕਲੀਅਰ ਕਰੀ ਨੇ ਆਪ ਨੂੰ ਉੱਥੇ ਕਹਿੰਦੇ ਨੂੰ ਸੰਗ ਜੀ ਆਉਂਦੇ ਜਦੋਂ ਯਾਰ ਤੁਹਾਡੇ ਵਰਗੇ ਵਗ ਜਾਂਦੇ ਨੇ ਵੀ ਡੀਏਪੀ ਯੂਰੀਆ ਦੇ ਦੇ ਉੱਥੇ ਸੌ।
ਉਹ ਕੀ ਯਾਰ, ਮੈਂ ਤਾਂ ਦੇਖ ਐਡੇ ਵੱਡੇ ਕਾਰੋਬਾਰ ਖੜੇ ਕਰਤੇ, ਇਹਨੇ ਹੁਣ ਸਰਪੰਚੀ ਲੈ ਕੇ ਜਮੀ ਪੱਟੀ ਮੇਸ ਕਰਤੀ, ਇਹਦਾ ਘਰ ਦੇ ਕੰਮਾਂ ਵੱਲ ਵੀ ਨਹੀਂ ਗੌਰ ਕਰਦਾ।
ਹੋਰ ਮੈਂ ਨਾ ਤੇਰਾ ਤਾਂ ਕੰਮ ਵਧੀਆ ਚੱਲਦਾ।
ਹਾਂ ਹਾਂ, ਮੇਰਾ ਕੰਮ ਬਾਈ ਵਧੀਆ ਚੱਲਦਾ ਦੀ ਆ, ਭਾਈਆਂ ਦੇ ਸਾਰੇ ਕੰਮ ਚੱਲਦੇ ਹੁੰਦੇ ਨੇ।
ਐਂ ਤਾਂ ਹੈਗਾ,
ਹੁਣ ਵਿੱਚੋਂ ਭਾਈ ਦਬਣ ਲੱਗ ਗਿਆ, ਕਿਧਰੇ ਹੋਰ ਨਿਕਲ ਜਾਂਦਾ, ਹੁਣ ਕੱਲੇ ਨੂੰ ਸੌ ਸਿਆਪੇ ਨੇ ਜਾਨ ਨੂੰ। ਆ ਜੀਰੀ ਪਈ ਆ, ਇਹ ਮੈਂ ਹੁਣ ਉਹ ਕਰਕੇ ਹਟਿਆ, ਕੀ ਕਰਾਂ ਬਾਈ?
ਐਂ ਤਾਂ ਹੈਗਾ। ਅੱਛਾ ਹੋਰ ਮੈਂ ਨਾ ਤੈਂ ਤਾਂ ਨਹੀਂ ਕੋਈ ਸੰਦ ਚਲਾਏ ਬਣਾ ਛੱਡਿਆ ਹੋਣਾ ਯਾਰ?
ਬਾਈ ਯਾਰ ਕੁਛ ਨਹੀਂ ਚਲਾਏ ਬਣਾ ਛੱਡਿਆ, ਇੱਕ ਜਹਾਜ਼ ਤੇ ਟ੍ਰੇਨ ਰਹਿ ਗਈ, ਨਹੀਂ ਕੋਈ ਸੰਦ ਛੱਡੀ ਨਹੀਂ ਚਲਾਏ ਬਣਾ।
ਅੱਛਾ ਜੀ। ਬਾਈ ਤੈਂ ਮਿਹਨਤ ਬਾਹਲੀ ਕਰੀ ਆ ਯਾਰ।
ਯੂਪੀ, ਐਮਪੀ, ਟਾਰਸੀ, ਟਿੰਬਰਨੀ ਸਾਰੀ ਜਗ੍ਹਾ ਗਿਆ ਹੋਇਆ ਬਾਈ ਮੈਂ ਕਪੈਨ ਲੈ ਕੇ।
ਚੱਲ ਬਾਈ ਬਣ ਕੇ ਹੁਣ ਤੂੰ ਤਾਂ ਹੈਗਾ ਹੰਡਿਆ ਫੁੰਡਿਆ ਸਾਰੇ ਦੂਰ ਤੱਕ ਤੁਰਿਆ ਹੋਇਆ। ਮੈਂ ਉੱਥੇ ਤੈਨੂੰ ਵੀ ਪਤਾ ਹੈਗਾ ਯਾਰ, ਇੱਕ ਸੜਿਆ ਬੰਦਾ ਆ ਕੇ ਕਹਿੰਦਾ ਤੂੰ ਸਰਪੰਚਾਂ ਨੂੰ ਰੇਹ ਝੁਕਾਤਾ ਯਾਰ, ਐਂ ਝੁਕਾਤਾ। ਉਹ ਦੇਖ ਸਾਨੂੰ ਮੁਲਾਜ਼ਮ ਨੂੰ ਵਿੱਚ ਲੈ ਜਾਂਦੇ ਆ ਲੋਕ ਉੱਥੇ, ਜਦੋਂ ਸਾਡਾ ਕਹਿਣ ਦਾ ਉੱਥੇ ਫਰਜ਼ ਨਹੀਂ ਬਣਦਾ ਹੈ।
ਹਾਂ ਜੀ, ਸੋਡਾ ਤਾਂ ਹੁੰਦੀ ਆ।
ਇਹ ਬਾਈ ਬਣ ਕੇ ਕਲੀਅਰ ਕਰਾ ਦਿਓ।
ਤੇਰਾ ਕਿਵੇਂ ਕਾਰੋਬਾਰ ਚੱਲਦਾ?
ਮੇਰਾ ਤਾਂ ਭਰਾਵਾ ਠੀਕ ਹੀ ਆ ਯਾਰ, ਕਾਹਦੇ ਕਾਰੋਬਾਰ ਨੇ ਲੋਕ ਐਤਕੀ ਸੌੜ ਜੀ ਟੀ ਡੀ ਏ ਪੀ ਦੀ ਲੋਕ ਰਿਸ਼ਤੇਦਾਰੀਆਂ 'ਚ ਭੇਜ ਜਾਂਦੇ ਨੇ। ਇੱਕ ਕਾਪੀ ਜੀ ਭਰ ਕੇ ਕਾਹਨੂੰ ਪੁੱਛਦਾ ਯਾਰ, ਜੁੱਤੀਆਂ ਉਹੀ ਗੱਲ ਆ, ਜੁੱਤੀਆਂ ਖਾਣ ਨੂੰ ਅਸੀਂ ਕਾਹਨੂੰ ਪੁੱਛਦਾ, ਬੁਰੇ ਹਾਲ ਨੇ ਭਰਾਵਾ।
ਓਏ ਹੁੰਦੀ ਆ ਬਾਈ, ਇਹੀ ਹਾਲ ਹੀ ਲੈ।
ਬਾਈ ਬਣ ਕੇ ਆ ਸਰਪੰਚ ਨੂੰ ਕਹੀਂ ਚੰਗਾ।
ਕੋਈ ਨਹੀਂ ਕੋਈ ਨਹੀਂ, ਉਹਨੂੰ ਮੈਂ ਕਹੂੰਗਾ ਯਾਰ, ਮੇਰੇ ਤਾਂ ਗਲ ਬਾਹਲੇ ਸਿਆਪੇ ਨੇ।
ਹਾਂ ਹਾਂ ਓਕੇ।
ਸਰਪੰਚ
ਹਾਂ ਬਾਈ।
ਆ ਟੀਟੂ ਮਾਲੇ ਦੀ ਪਰਚੀ ਹੈ ਯਾਰ, ਉਹਦੇ ਆਪਣੇ ਵੋਟਾਂ ਵੇਲੇ ਦੇ ਪੈਸੇ ਖੜੇ ਨੇ, ਉਹ ਠੰਡੇ ਠੁੰਡੇ ਲਿਆਂਦੇ ਸੀ।
ਅੱਛਾ, ਤੇ ਕਿੰਨੇ ਕਿੰਨੇ ਉਹਦੇ ਪੈਸੇ?
ਉਹਦੇ ਹੈਗੇ ਨੇ ਵੀਹ ਹਜ਼ਾਰ।
ਵੀਹ ਹਜ਼ਾਰ ਰੁਪਈਆ। ਤੇਰਵਾਂ ਮਹੀਨਾ ਹਜੇ ਤੇਰੇ ਸਾਹਮਣੇ ਫਸਲ ਆ, ਉਹ ਮੰਡੀਆਂ 'ਚ ਰੁਲਦੀ ਫਿਰਦੀ ਆ, ਕਿਵੇਂ ਕਰੀਏ ਦੇ?
ਉਹ ਯਾਰ ਉਹਦੇ ਦੇਣੇ ਪੈਣਗੇ, ਮੈਨੂੰ ਟੋਕਦਾ ਉਹ।
ਅੱਛਾ ਚੱਲ ਕੋਈ ਨਾ ਯਾਰ, ਤੂੰ ਐਂ ਕਰੀ, ਆਥਣੇ ਜਾਂਦਾ ਹੋਇਆ ਅਲਮਾਰੀ 'ਚ ਪਿਆ ਲੱਖ ਰੁਪਈਆ, ਫਿਰ ਉਹ 'ਚੋਂ ਦੇ ਦੀ ਭਾਈ, ਉਹਦਾ ਪਿੰਡ ਦਾ ਕੰਮ ਆ, ਦੇਣੀ ਪੈਣਗੇ।
ਤੈਨੂੰ ਤੈਨੂੰ ਤਾਂ ਉਹ ਤਾਂ ਨਹੀਂ ਕਹਿੰਦਾ, ਤੂੰ ਮੌਕੇ ਦਾ ਸਰਪੰਚ ਹੈ, ਮੋਤਬਰ ਬੰਦਾ ਹੈ।
ਅੱਛਾ ਅੱਛਾ, ਚੱਲ ਐਂ ਤਾਂ ਕੰਜਰ ਦਾ ਸਮਝਦਾਰ ਆ ਉਹ। ਚੱਲ ਕੋਈ ਗੱਲ ਨਹੀਂ, ਤੈਨੂੰ ਕਹਿਤਾ ਕਿ ਮੈਨੂੰ ਕਹਿਤਾ, ਕੋਈ ਗੱਲ ਨਹੀਂ, ਉਹਦਾ ਨਿਬੇੜਿਆ ਯਾਰ।
ਉੱਥੇ ਨਮਾਰੀ ਚ ਪਏ ਨੇ।
ਹਾਂ, ਅਲਮਾਰੀ 'ਚ ਪਏ ਨੇ, ਜਾਂਦਾ ਹੋਇਆ ਲੈ ਜੀ। ਤੇ ਹੁਣ ਚੱਲੀਏ?
ਹਾਂ ਚਲੋ।
ਚਲ।